ਹਾਂਜੀ ਤੇ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my YouTube channel ਜਿਹਦਾ ਨਾਮ ਹੈ man bains। ਅੱਜ ਦਾ ਜਿਹੜਾ ਵਲੋਗ ਆਪਾਂ ਰਾਤ ਨੂੰ ਸਟਾਰਟ ਕਰਨ ਲੱਗੇ ਆ। ਜਿੱਦਾਂ ਕਿ ਮੈਂ ਪਿਛਲੇ ਵਲੋਗ ਦੇ ਵਿੱਚ ਤੁਹਾਨੂੰ ਕਿਹਾ ਹੀ ਸੀ, ਫਿਰ ਅਸੀਂ ਰਾਤ ਨੂੰ ਬਣਾਉਣੀ ਹੈ ਇੱਕ ਰੈਸਪੀ। ਦਿਨੇ ਅਸੀਂ ਬਣਾਏ ਸੀਗੇ ਸੈਂਡਵਿਚ ਤੇ ਹੁਣ ਆਪਾਂ ਬਣਾਉਣ ਲੱਗੇ ਆ ਮੋਮੋਸ, ਠੀਕ ਹੈ। ਤੇ ਜਿਹਨੇ ਸਟੀਮ ਮੋਮੋਸ ਖਾਣੇ ਸਟੀਮ, ਜਿਹਨੇ ਫਰਾਈ ਖਾਣੇ ਫਰਾਈ, ਠੀਕ ਹੈ।
ਫਰਾਈ ਹੀ ਖਾਣੇ ਸਾਰਿਆਂ ਨੇ।
ਸਾਰਿਆਂ ਨੇ ਫਰਾਈ ਖਾਣੇ। ਬੋਨੀ ਇੱਧਰ ਆਇਆ ਹੋਇਆ ਵਾ, ਇਹ ਵੀ ਕਹਿੰਦਾ ਦੂਜਾ ਬੱਲਬ ਵੀ ਜਾਲੀਏ। ਇੱਕ ਹੋਰ ਜਾਲ ਲੈਣੇ, ਦੋ ਰਹਿੰਦੇ ਹਜੇ। ਤੇ ਬੋਨੀ ਕਹਿੰਦਾ ਸਾਰਿਆਂ ਨੇ ਫਰਾਈ ਮੋਮੋਸ ਖਾਣੇ ਆ। ਉਧਰੋਂ ਚੱਲਣੇ, ਇੱਥੋਂ ਥੋੜੀ ਜਿਹੀ ਇੱਥੇ ਚੱਲਣੀ ਹੁੰਦੀ, ਮੈਂ ਨਹੀਂ ਚਲਾ ਦਿੰਦੀ। ਹਾਂ ਹਾਂ, ਇਹਦੇ ਨਾਲ ਵਾਲਾ ਸੁੱਚ ਦੇ ਨਾਲ ਵਾਲਾ ਮਾਮਾ ਪੱਖਾ ਚਲਾਈ ਜਾਂਦਾ। ਹਾਂ, ਤੇ ਇੱਧਰ ਮੰਮੀ ਬੰਦ ਗੋਭੀ ਕੱਦੂਕਸ਼ ਕਰਦੇ ਪਏ ਆ। ਇਹਨੂੰ ਕਈ ਬਿੱਲੀ ਕਸ਼ ਵੀ ਕਹਿੰਦੇ, ਬਟ ਇੱਥੇ ਸਾਡੇ ਇਹਨੂੰ ਕੱਦੂਕਸ਼ ਕਹਿੰਦੇ ਆ। ਤੇ ਇੱਧਰ ਸ਼ਿਮਲਾ ਮਿਰਚ, ਹਾਂ ਇਹਨੂੰ ਤਾਂ ਸਾਰੀ ਕਰਨੀ ਫੇਰ ਹੀ ਸਰਨਾ। ਮੋਟੀ ਮੋਟੀ ਕਰ ਦੋ, ਜ਼ਿਆਦਾ ਬਰੀਕ ਨਾ ਕਰੋ।
ਮਾਹੀ ਆ।
ਤੇ ਆ ਧਨੀਆ ਵਿੱਚ ਹੀ ਕੱਟ ਦਿਓ ਤੇ ਵਿੱਚ ਹੀ ਹਰੀਆਂ ਮਿਰਚਾਂ ਕਰ ਦਿਓ। ਤੇ ਮੈਂ ਹੁਣ ਮੈਦਾ ਗੁੰਨ ਲਵਾਂ, ਮੈਦਾ ਗੁੰਨ ਕੇ ਫਿਰ ਮੋਮੋਸ ਬਣਾਉਣ ਟਾਈਮ ਆਪਾਂ ਮਿਲਦੇ ਆ।
ਇੱਥੇ
ਇਹਨਾਂ ਦੀ ਹੁਣ ਹੋ ਗਈ ਸੀ ਲੜਾਈ, ਵਲੋਗ ਮੈਨੂੰ ਬੰਦ ਕਰਨਾ ਪਿਆ।
ਮਾਮਾ ਜ਼ੋਰ ਲੱਗਿਆ ਪਿਆ, ਕਰ ਲੈ।
ਉਹ ਚੱਪਲ ਕਿੱਥੇ ਗਈ ਮੇਰੀ?
ਆਲੂ ਕੀ ਕਰਨਾ?
ਹੁਣ ਅਸੀਂ ਆਪਣੀ ਸੀਟ ਤੋਂ ਹੋ ਗਏ ਰਵਾਨਾ। ਮੇਰੀ ਸੀਟ ਆਈ ਫਿਰ। ਲਓ ਜੀ, ਹੁਣ ਬੋਣੀ ਹੋਇਆ ਕੋਸਾ ਬਾਬ ਹੋਏ ਹੁਣ ਮੋਰੇ।
ਆਹੋ, ਹੁਣ ਹੋ ਗਿਆ। ਮਿਰਚਾਂ ਹਰੀਆਂ ਕੱਟ ਕੇ ਪਾਣੀਆਂ।
ਹੂੰ।
ਇਹ ਤਾਂ ਫੁੱਲੀ ਕਰੋ।
ਬੋਣੀ ਦਿਖਾਈ ਇੱਧਰ, ਬੋਣੀ ਨੇ ਫੁੱਲ ਦਾ ਹਾਲ ਕੀ ਕਰਤਾ, ਖਿਲਾਰਾ ਹੀ ਦਿੱਤਾ ਪਾਗਲ ਜੇ ਨੇ। ਹੁਣ ਮੈਂ ਮੈਦਾ ਲੱਭਾਂ, ਲੱਭਣਾ ਹੀ ਇੱਥੇ ਹੀ ਪਿਆ, ਰਸੋਈ 'ਚ ਹੀ ਰਹੀਦਾ ਵਾ। ਆਹੋ ਸੱਚ, ਇਹ ਕੰਮ ਕਰਦਾ ਸੀ ਉੱਥੇ। ਹਾਂਜੀ ਤੇ ਗਾਈਜ਼, ਮੈਦਾ ਹੁਣ ਮੈਂ ਗੁੰਨ ਦਿੱਤਾ ਸੀਗਾ ਸਾਰਾ ਤੇ ਮੰਮੀ ਇੱਧਰ ਧੋਂਦੇ ਪਏ ਆ ਭਾਂਡੇ ਹੁਣ ਨਾਲੋਂ ਨਾਲ। ਮੰਮੀ ਨੇ ਇੱਧਰ ਸਮਾਨ ਵਗੈਰਾ ਸਾਰਾ ਗ੍ਰੈਂਡ ਕਰ ਦਿੱਤਾ ਸੀ। ਇਹਦੇ ਵਿੱਚ ਬੰਦ ਗੋਭੀ ਆ ਤੇ ਸ਼ਿਮਲਾ ਮਿਰਚ ਆ ਤੇ ਗਾਜਰਾਂ ਆ, ਹਰੀਆਂ ਮਿਰਚਾਂ ਆ ਤੇ ਧਨੀਆ ਆ, ਸਾਰਾ ਕੁਝ ਗ੍ਰੈਂਡ ਕਰਤਾ ਸੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਸੇਕ ਲਵਾ ਲਾਂਗੇ। ਹਾਂਜੀ ਤੇ ਗਾਈਜ਼, ਹੁਣ ਆਪਾਂ ਮੋਮੋਸ ਬਣਾਉਣ ਲੱਗੇ ਆ ਸਟਾਰਟ। ਕੜਾਹੀ ਮਾੜੀ ਜਿਹੀ ਗਿੱਲੀ ਸੀ, ਮੈਂ ਕਿਹਾ ਸੁੱਕ ਜਵੇ ਤੇ ਤੇਲ ਗਰਮ ਹੋ ਜੂਗਾ ਛੇਤੀ। ਸੁੱਕ ਗਈ। ਕਈ ਵਾਰੀ ਪਾਣੀ ਹੁੰਦਾ ਨਾ, ਫਿਰ ਥੋੜਾ ਜਿਹਾ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਤੇਲ। ਇਹ ਗਰਮ ਕਰਕੇ ਹੁਣ ਇਹਦੇ ਵਿੱਚ ਆਪਾਂ ਸਬਜ਼ੀਆਂ ਸਾਰੀਆਂ ਜਿਹੜੀਆਂ ਉਹ ਪਾ ਦਾਂਗੇ।
ਹਾਂਜੀ ਗਾਇਜ਼, ਹੁਣ ਆਪਾਂ ਸਬਜ਼ੀਆਂ ਸਾਰੀਆਂ ਇਹਦੇ ਵਿੱਚ ਪਾਤੀਆਂ। ਮੱਖਣ ਵੀ ਪਿਆ ਸੀ ਨਾ ਆਪਣੇ,
ਹੂੰ।
ਤੇ ਆਪਾਂ ਇੰਨੇ ਦਾ ਮੱਖਣ ਪਾ ਲੈਣਾ ਸੀ।
ਉੱਪਰ ਪਾ ਦੇ ਅੱਧੀ।
ਹੁਣ ਨਹੀਂ ਪਾਣਾ, ਦੋ ਦੋ ਚੀਜ਼ਾਂ ਦਾ ਟੇਸਟ ਆਊਗਾ ਫਿਰ। ਗੈਸ ਤਾਂ ਮੈਂ ਫੁੱਲ ਚੱਕਿਆ ਤੇ
ਲੱਗਦਾ ਵਿਚਾਰਾ ਮੁੱਕਣ ਵਾਲਾ ਹੈ।
ਮੁੱਕ ਮਕਾਉਣਾ ਤਾਂ ਹੈਗਾ ਹੀ ਆ ਫਿਰ।
ਆਹੋ।
ਪਤਾ ਹੁਣ ਠੀਕ ਆ ਸੀ। ਨਮਕ ਆਪਾਂ ਪਾ ਦਾਂਗੇ ਨਮਕ। ਖੁਸ਼ਬੂ ਆਉਣ ਲੱਗ ਗਈ ਸਬਜ਼ੀਆਂ ਦੀ। ਜਿਹੜੀਆਂ ਸੌਸ ਪਾਉਣੀਆਂ ਨਾ ਆਪਾਂ, ਉਹ ਇਹਨੂੰ ਨੀਚੇ ਉਤਾਰ ਕੇ ਫੇਰ ਪਾਵਾਂਗੇ ਸਾਰੀਆਂ।
ਦਿਖਾਈਏ।
ਹਾਂਜੀ ਗਾਈਜ਼, ਹੁਣ ਇਹਦੇ ਵਿੱਚ ਬੋਣੀ ਨੇ ਸੌਸਾਂ ਵੀ ਪਾ ਦਿੱਤੀਆਂ ਸੀਗੀਆਂ ਤੇ ਇੱਧਰ ਮੰਮੀ ਨੇ ਹੁਣ ਇੰਨੀ ਇੰਨੀਆਂ ਰੋਟੀਆਂ ਵੇਲ ਦਿੱਤੀਆਂ ਵਾ ਇੰਨੀ ਸ਼ੇਪ ਦੀਆਂ। ਹੁਣ ਇਹਦੇ ਵਿੱਚ ਆਪਾਂ ਆ ਸਾਰਾ ਫਿਲ ਕਰ ਦਾਂਗੇ ਜਿਹੜੀ ਟੋਪਿੰਗ ਆ ਸਾਰੀ। ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰ ਦਾਂਗੇ। ਬਾਕੀ ਕਰਦੀ ਅੱਗੇ ਵਲੋਗ ਕੰਟੀਨਿਊ। ਹਾਂਜੀ ਤੇ ਗਾਈਜ਼, ਹੁਣ ਆਪਾਂ ਇੱਥੇ ਫਰਾਈ ਪੈਨ 'ਚ ਪਾਣੀ ਪਾ ਕੇ ਰੱਖਤਾ ਪਤੀਲੇ ਦੇ ਵਿੱਚ, ਇਹਦੇ ਉੱਤੇ ਆਪਣਾ ਰੱਖ ਦਾਂਗੇ ਹੁਣ ਛਾਨਣਾ। ਇਹਦੇ ਵਿੱਚ ਆਪਾਂ ਸਟੀਮ ਕਰਨੇ। ਪਾਣੀ ਮਤਲਬ ਥੋੜਾ ਹੀ ਪਾਇਆ ਵਾ, ਛਾਣਨੇ ਨੂੰ ਨਾ ਲੱਗੇ। ਤੇ ਜਿਹੜਾ ਇਹ ਨਹੀਂ ਨਹੀਂ, ਆਹੀ ਸਹੀ ਆ।
ਉਹ ਦੂਜਾ ਲੈ ਤੇਰੀ ਮੰਮੀ ਵਾਲਾ ਸ਼ਾਨ।
ਤੇ ਪਾਣੀ ਹੈ ਨਾ ਇਹਨੂੰ ਨਾ ਮਤਲਬ ਲੱਗੇ, ਉਹਨਾਂ ਕੁ ਹੀ ਪਾਣੀ ਪਾਉਣਾ ਆ। ਪਾਣੀ ਉਬਲੇ ਵੀ ਫੇਰ ਵੀ ਇਹਨੂੰ ਨਾ ਲੱਗੇ। ਸਾਰੇ ਕੰਮ ਕਰ ਰਹੇ, ਥੋੜਾ ਇਕੱਲਾ ਬੈਠਾ। ਬੁਣੀ ਨੂੰ ਦੇਣੇ ਨਹੀਂ ਹੈ।
ਉਹਨੇ ਖੋਹ ਲੈਣੇ। ਉਹਨੇ ਤੁਹਾਨੂੰ ਵੀ ਨਹੀਂ ਖਵਾਉਣ ਦੇਣੇ ਵੇ।
ਪਾਣੀ ਹੁਣ ਹੋਏ ਥੋੜਾ ਜਿਹਾ ਗਰਮ। ਹਾਂਜੀ ਤੇ ਗਾਈਜ਼, ਹੁਣ ਆਪਾਂ ਫਿਲ ਕਰ ਦਈਏ ਸਾਰੀ। ਠੀਕ ਆ,
ਠੀਕ ਆ।
ਜ਼ਿਆਦਾ ਵੀ ਨਹੀਂ ਹੋ ਤੇ ਟੋਪਿੰਗ ਸਾਰੀ ਛਾਣਨੇ ਚ ਤੁਰੀ ਫਿਰੇ, ਕੰਮ ਖਰਾਬ ਹੋਈ।
ਇਹਨੂੰ ਤੇਜ਼ ਤਾਂ ਕਰ ਮਾੜਾ ਜਿਹਾ ਗੈਸ ਨੂੰ।
ਭਰਾ ਤੇਜ਼ ਹੀ ਆ।
ਮੱਠੀ ਮੱਠੀ ਅੱਗੇ ਸੇਕ ਭਰਨਾ।
ਦੇਖੀ ਮੰਮੀ ਨੇ ਰੋਟੀਆਂ ਵੱਡੀਆਂ ਵੇ।
ਕੱਟ ਲਾ।
ਕੱਟਦੀਆਂ ਕੱਟਦੀਆਂ। ਚਲੋ ਗਾਇਸ, ਹੁਣ ਆਪਾਂ ਇਹ ਸਾਰੇ ਹੁਣ ਮੋਮੋਸ ਵਗੈਰਾ ਅਸੀਂ ਸਾਰੇ ਬਣਾਤੇ ਹੀ ਆ, ਦੇਖ ਲਓ ਵਿੱਚ ਰੱਖ ਦਿੱਤੇ ਆ। ਹੁਣ ਸਟੀਮ ਹੋਣ ਲੱਗੇ, ਹੁਣ ਆਪਾਂ ਇਹਨਾਂ ਨੂੰ ਢੱਕ ਦਈਏ। ਠੀਕ ਆ ਜੀ। ਹੁਣ ਉਹਨੇ ਹਾਂਜੀ ਤੇ ਗਾਇਸ, ਹੁਣ ਆਹ ਪਹਿਲਾਂ ਢੱਕਣ ਰੱਖਿਆ ਸੀਗਾ, ਇਹਦੇ ਨਾਲ ਸਟੀਮ ਸਾਰੀ ਨਿਕਲੀ, ਸਟੀਮ ਵਾਲੇ ਵੀ ਨਿਕਲੀ ਜਾਂਦੀ। ਫਿਰ ਅਸੀਂ ਆਹ ਵਾਲੀ ਪਰਾਤ ਉੱਪਰ ਲਾ ਦਿੱਤੀ। ਕੋਈ ਗੱਲ ਨਹੀਂ, ਲਾਈਟ ਉੱਪਰ ਚਾਰ ਚਾਰ ਪੰਜ ਪੰਜ ਲਾਈਟਾਂ ਕਾਹਦੇ ਵਾਸਤੇ ਲਵਾਈਆਂ? ਇਸੇ ਕਰਕੇ ਅਸੀਂ ਲਵਾਈਆਂ। ਹੁਣ ਇੱਧਰ ਅਸੀਂ ਆ ਰੈਡੀ ਕਰਕੇ ਰੱਖ ਲਏ ਆ। ਹੁਣ ਫਿਰ ਆਪਾਂ ਇਹਨਾਂ ਨੂੰ ਸਟੀਮ ਕਰ ਲਾਂਗੇ। ਆ ਵਿੱਚ ਥੋੜਾ ਜਿਹਾ ਨਾ ਕੰਮ ਖਰਾਬ ਹੋ ਜਾਂਦਾ, ਖੁੱਲ ਜਾਂਦੇ ਆ ਇਹ। ਘੈਂਟ ਬਣੂਗੇ ਵੈਸੇ। ਕਾਲੀਆ ਸਪੈਸ਼ਲ ਸਿਰਫ ਮੋਮੋਸ ਖਾਣ ਲਈ ਆਇਆ। ਇਹਨੂੰ ਕਿਹਾ ਵੀ ਨਾਲ ਕੰਮ ਕਰਾ ਦੇ। ਬੋਨੀ ਵਿਚਾਰਾ ਮੇਰੇ ਨਾਲ ਘੰਟਾ ਹੋ ਗਿਆ, ਉਹ ਕਦੇ ਦੁਕਾਨ ਤੇ ਜਾ ਰਿਹਾ, ਕਦੇ ਕੁਛ ਲੈਣ ਜਾ ਰਿਹਾ। ਆ ਤੇ ਹੁਣ ਨਾ ਸ਼ਰਮ ਦਾ ਮਾਰਾ ਮੂੰਹ ਲੁਕੋ ਰਿਹਾ। ਕਾਲੀਆ ਆ ਇਹ।
ਰੋਜ਼ ਹੀ ਨਾਨੀ ਕੇ ਪੈਂਦਾ ਨਾ।
ਹਾਂ।
ਮੋਮੋਸ ਦੇਖ ਕੇ ਮਾਮੇ ਨੂੰ ਕਹਿੰਦਾ, ਤੂੰ ਇੱਧਰ ਹੀ ਪੈ ਜਾ।
ਮਾੜੀ ਨੀਂਦ। ਗੋਲੂ ਖਿੱਚੀ ਜਰਾ ਇਹਨੂੰ, ਹੱਸਦਾ ਆਦੇ ਆਦੇ ਹੱਸਦਾ ਤੇ ਢਿੱਡ ਇਹਦਾ ਹਿੱਲਦਾ, ਹੱਸਦਾ ਆ। ਮੰਮੀ ਨੂੰ ਬੜਾ ਤਰਸ ਆਉਂਦਾ ਆ। ਗੋਲੂ ਕਹਿੰਦਾ ਰਹਿਣ ਦੇ, ਲੋਕਾਂ ਨੇ ਡਰ ਜਾਣਾ ਇਹਦਾ ਮੂੰਹ ਦੇਖ ਕੇ। ਛੋਟਾ ਹੁੰਦਾ ਬਹੁਤ ਸੋਹਣਾ ਸੀ, ਮੰਮੀ ਕਹਿੰਦੀ ਹੈ।
ਦਿਖਾਤਾ ਨਾ, ਵਿਊ ਹੋਰ ਜ਼ਿਆਦਾ ਆਣਾ ਤੈਨੂੰ।
ਕਾਲੀ, ਤੇਰਾ ਹੱਥ ਦੇਖ ਕੇ ਵਿਊ ਬੜੇ ਆ ਜਾਣੇ, ਤੂੰ ਹੱਥ ਹੀ ਦਿਖਾ ਦੇ।
ਮੈਂ ਜੰਮਿਓ।
ਤੂੰ ਹੱਥ ਹੀ ਦਿਖਾ ਦੇ ਆਪਣੇ। ਪੈਰ ਤਾਂ ਜਰਾਬਾਂ ਪਾਈਆਂ ਆ, ਪੈਰ ਤਾਂ ਸਾਫ਼ ਹੀ ਹੋਣੇ ਆ। ਓਏ ਓਏ ਉਹਦੇ।
ਇਹ ਨਹਾਉਂਦਾ ਨਹੀਂ ਨਾ ਹੈਗਾ।
ਉਹ ਸੱਚ।
ਇਹ ਨਹਾਉਂਦਾ।
ਰਹਿਣ ਦੇ।
ਥੋੜਾ ਜਿਹਾ ਨਾ ਮੈਦਾ ਲਿਆ।
ਆ ਦੇਖ ਲਓ ਮੂੰਹ ਫੇਰ ਲੁਕੋ ਲਿਆ। ਬਸ ਹੁਣ ਤਾਂ ਦਿਖ ਗਿਆ, ਹੁਣ ਤਾਂ ਦਿਖ ਗਿਆ ਮੂੰਹ।
ਇਹ ਹੈਗੀ ਆ।
ਉਹੀ ਨਹੀਂ ਮਿਓਨੀਜ਼ ਕਿੱਥੇ?
ਉਧਰ ਉਹ ਚ।
ਮੋਮੋ ਹੁਣ ਖਾ ਕੇ ਦੱਸੂਗਾ ਵੀ ਇਹ ਮੋਮੋਸ ਕਿੱਦਾਂ ਦੇ ਬਣੇ ਆ। ਇਹਦੀ ਭਾਫ ਨਿਕਲੀ ਜਾਂਦੀ।
ਦਿਮਾਗ ਘੱਟ ਹੁੰਦਾ ਕੁੜੀਆਂ ਦਾ।
ਜਿੱਦਾਂ ਟਰੇ ਫੜਾਈ ਹੈ ਨਾ ਤੇ ਖੋਹ ਵੀ ਲਊਂਗੀ ਫੇਰ।
ਹਿੱਲਿਆ ਫਿਰਦਾ।
ਕਰਾ ਲਓ ਸਾਡੇ ਤੋਂ ਕੁਕਿੰਗ ਹੋਰ।
ਮੈਂ ਨਾ ਤੇ ਭਾਰ ਪਾਣ ਲੱਗਾ, ਮੱਥਾ ਵੱਜਾ ਕੜਾਈ। ਕਿੱਦਾਂ ਦੇ ਬਣੇ ਆ? ਠੀਕ ਆ?
ਕਿਉਂ?
ਘਰੇ ਜਾ ਕੇ ਖਾਊਂਗਾ। ਮਾਮੇ ਨੂੰ ਵੀ ਖਵਾਊਗਾ, ਤਰਸਾ ਵਿਚਾਰੇ ਨੂੰ।
ਉਹ ਆ ਘਰੇ ਆ।
ਆਹ ਦੇਖੋ।
ਟੇਸਟ ਕਰਾ ਦਵਾਂ ਮੈਂ ਕਿਹਾ ਵਿਚਾਰਿਆਂ ਨੂੰ, ਪਹਿਲੀ ਵਾਰ ਖਾਣੇ ਆ।
ਚਲਾਕ ਭਾਂਜਾ। ਹਾਂਜੀ ਤੇ ਗਾਇਸ, ਆ ਦੇਖੋ ਮੋਮੋਸ, ਹੁਣ ਮੈਂ ਖਾ ਕੇ ਦਿਖਾਣੀ ਹੈ ਕਿੱਦਾਂ ਦੇ ਬਣੇ ਆ। ਕੱਲ ਆਪਾਂ ਖਾਧੇ ਸੀਗੇ ਸੈਂਡਵਿਚ।
ਚੱਕ, ਤੂੰ ਕੀ ਕਰਨਾ, ਕਰ ਲਾ।
ਵਾਹ, ਮਿਰਚ ਜ਼ਿਆਦਾ ਨਹੀਂ ਪੈ ਗਈ? ਹਲੇ ਚਟਨੀ 'ਚ ਮਿਰਚ ਬੜੀ ਹੋਣੀ। ਮੈਂ ਤਾਂ ਹਲੇ ਸੌਸ ਨਾਲ ਖਾਈ ਜਾਂਦੀ ਆ।
ਕਿੰਨੇ ਬਣਾਵਾਂ?
ਬਹੁਤ ਟੇਸਟੀ ਹੋ ਗਏ, ਬਣ ਗਏ, ਸੋਰੀ।
ਚਾਰ ਹੋਣਾ।
ਗੋਲੂ, ਹੁਣ ਤੂੰ ਐਂ ਕਰ, ਜਾ ਕੇ ਫਰਾਈ ਕਰ।
ਆਪਣੇ ਅੰਦਰ ਚੱਲ ਜਾ ਉੱਥੇ।
ਮੈਂ ਤੇ ਕਰੂੰਗਾ।
ਇੱਥੇ ਗੈਸ ਘੱਟ ਆ।
ਨਹੀਂ ਨਹੀਂ, ਬਾਅਦ ਚ ਕਰੀਂਗੇ।
ਗਾਇਜ਼, ਹੁਣ ਅਸੀਂ ਆ ਗਏ ਹਾਂ ਕਿਚਨ 'ਚ, ਕਿਉਂਕਿ ਉੱਧਰ ਜਸ ਹੁਣ ਫਰਾਈ ਕਰੂਗਾ। ਉਹ ਐਦਾਂ ਨਹੀਂ ਭਰਾ, ਇਹਨਾਂ ਨੂੰ ਜੋੜ ਜੋੜ ਕੇ ਰੱਖ, ਇੱਧਰ ਇੱਧਰ ਕਰ।
ਤੇ ਮੋਜੇ ਲਗਾ।
ਇਹਨਾਂ ਨੇ ਲੜੀ ਜਾਣਾ। ਉਹ ਚੱਲ, ਤੂੰ ਆਪਣੇ ਮੋਮੋਸ ਵੀ ਨਾ ਖਰਾਬ ਕਰ ਦੇਵੇ ਉਹ। ਬੁਣੀ, ਇੱਥੇ ਚਿਪਕ ਜਾਣਾ, ਉਹਦੇ ਥੱਲੇ ਪਹਿਲਾਂ ਚਿਪਕਿਆ ਹੋਇਆ ਸੀ ਉਹ ਦੇਖ। ਚੱਲ। ਮੈਗੀ ਥੋੜੀ ਜਿਹੀ ਮੋਟੀ ਹੀ, ਹੁਣ ਬੋਨੀ ਗਲਾਸ 'ਚ ਪਾ ਕੇ ਕੁੱਟ ਦੂਗਾ, ਬਰੀਕ ਕਰ ਦੂਗਾ। ਬ੍ਰੈਡ ਕਰਮ ਦੇ ਹਿੱਸੇ ਇਹਨੇ ਮੈਗੀ ਲਾਉਣੀ ਆ। ਬਸ ਇਦਾਂ ਦੇ ਰੱਖ, ਬਰਾਊਨ ਬਰਾਊਨ ਜੀ, ਜ਼ਿਆਦਾ ਨਾ ਸੜ।
ਅਖਬਾਰ ਰੱਖਣੀ ਇਹਦੇ ਨੀਚੇ।
ਇੱਥੇ ਰੱਖ ਲੈ ਥੱਲੇ, ਉੱਥੇ ਰੱਖ ਲੈ।
ਏਦਾਂ ਦੇ ਠੀਕ ਆ, ਜ਼ਿਆਦਾ ਸੜੋ ਨਾ।
ਮੈਗੀ ਵਾਲਾ ਨਹੀਂ ਸਹੀ।
ਮੈਗੀ ਵਾਲਾ ਨਾ ਉਹ ਸੜਦੇ ਆ। ਮੈਗੀ ਬਣ ਗਏ ਹੁਣ, ਸਾਰਿਆਂ ਨੇ ਆਪੋ ਆਪਣੇ ਲੈ ਲਏ, ਵੰਡ ਲਏ। ਆ ਮੇਰੇ ਆ। ਮਿਓਨੀਸ ਦੂਜੀ, ਅੱਛਾ ਵਾਈਟ ਹੀ, ਹਾਂ ਵਾਈਟ ਪਾ ਮਿਓਨੀਸ। ਦੂਜੀ ਸੌਸ ਕਿੱਥੇ ਆ? ਉਹ ਗਲੂ ਕੱਢੀ ਉਹਦੇ ਉੱਤੇ ਆ, ਤੇਰੇ ਪਿੱਛੇ ਪਈ ਹੋਣੀ ਮੋਮੋਸ ਵਾਲੀ।
ਉਹ ਕੱਢ ਪੈਕਟ।
ਫੜਾਈ ਪਿੱਛੇ ਲਿਫਾਫੇ ਚੋਂ ਕਰੀਮ, ਉਹ ਸੌਸ।
ਕੋਲੀ ਲੈ ਕੇ ਆ ਉਹਦੇ ਲਈ।
ਪਲੇਟ ਮੈਂ ਇੱਕ ਲਿਆਂਦੀ ਨਹੀਂ।
ਉਹ ਲਾਲ ਸੌਸ ਲੈ ਕੇ ਆਉਣੀ ਮੜੀ।
ਆਹ ਦੇ ਪਈ।
ਆ ਰਹੀ। ਉਹ ਦੂਜੀ ਪਾਊਚ।
ਆਹ ਦੇ ਪਏ ਪਾਊਚ।
ਆ ਲੈ, ਇਹ ਚ ਹੀ ਕਰ ਲੈ।
ਲਿਆਵਾਂ ਕੋਲੀ?
ਹਾਂ, ਚਲਿਆ।
ਅੰਮੀ, ਕਿਵੇਂ ਵਧੀਆ ਬਣੇ, ਘੈਂਟ ਬਣੇ? ਗੋਲੂ, ਵਧੀਆ ਬਣੇ?
ਮੈਂ ਬਣਾਏ, ਵਧੀਆ ਬਣੇ।
ਬਣੀ।
ਵਧੀਆ।
ਤੇ ਬਹੁਤ ਵਧੀਆ ਬਣੇ, ਮੈਂ ਵੀ ਖਾ ਕੇ ਦੇਖ ਲਿਆ। ਹੁਣ ਅਸੀਂ ਖਾ ਲਈਏ, ਖਾ ਕੇ ਬਾਅਦ ਚ ਮਿਲ।